ਚਲੋ ਕੋਈ ਨਹੀਂ, ਕੋਈ ਨਹੀਂ। ਗੁੱਟਾਂ ਦੇ ਵੱਲੋਂ ਲੜਾਈ ਹੋ ਰਹੀ ਹੈ ਜੀ। ਹਾਂ, ਦੋ ਲੱਖ।
ਗੁਰਦਾਸਪੁਰ ਵਾਲੇ ਖੁਸਰੇ ਆਏ ਹੈ।
ਕੀ ਰਾਈਟ ਹੈ ਗੁਰਦਾਸਪੁਰ 'ਚ? ਅਸੀਂ ਗੁਰਦਾਸਪੁਰ ਦੇ ਪ੍ਰੈਸ ਰਿਪੋਰਟਰ ਆਏ
ਤੁਹਾਡਾ ਹੋਇਆ ਆਪਸ?
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਦੇਸ਼ ਵਾਸੀਆਂ ਨੂੰ, ਜਿੰਨੇ ਵੀ ਮੇਰੇ ਗੁਰਦਾਸਪੁਰ ਦੇ, ਧਾਰੀਵਾਲ ਦੇ, ਦੀਨਾ ਨਗਰ ਦੇ ਜਿੰਨੇ ਵੀ ਹੈਗੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬੋਲਦੀ ਮੰਜਲੀ ਮਹੰਤ, ਗੁਰਦਾਸਪੁਰ ਵਾਲੀ, ਦੀਨਾ ਨਗਰ ਵਾਲੀ, ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ, ਉਹਨਾਂ ਦੀ ਪੋਤੀ ਬੋਲਦੀ ਹੈ। ਵੇਖੋ ਜੀ, ਸਾਡਾ ਸਮਾਂ ਬੜਾ ਟਾਈਮ ਹੋ ਗਿਆ, ਸਾਲ ਦੋ ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ। ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ, ਠੀਕ ਹੈ ਜੀ। ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ। ਇਹ ਪਾਰਟੀ ਪਠਾਨਕੋਟ ਤੋਂ ਆਈ ਹੈ। ਵੇਖੋ, ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ। ਵੇਖੋ, ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ। ਅਸੀਂ ਕਾਗਜ਼ਾਂ ਪ੍ਰੂਫਾਂ ਤੀਕਰ ਅਸੀਂ ਮਾਲਕ ਹਾਂ ਜੀ। ਕੋਈ ਅੱਜ ਦੇ ਨਹੀਂ, ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚ। ਹੁਣ ਉਹ ਗੁਰਦਾਸਪੁਰ ਦੇ ਵਿੱਚ ਵੀ ਮਾਲਕ ਹੈ, ਧਾਰੀਵਾਲ ਦੇ ਵੀ ਮਾਲਕ ਹੈ।
ਉਹ ਪਹਿਲਾਂ ਪ- ਪੱਪੀ ਹੁੰਦਾ ਸੀ ਨਾ, ਉਦੋਂ ਮਰ ਗਿਆ।
ਪੱਪੀ ਪੂਰਾ ਹੋ ਗਿਆ। ਵੇਖੋ ਜੀ, ਪੱਪੀ ਦੇ ਹੁਣ ਜਦੋਂ ਇਹਨਾਂ ਕੋਲ, ਪੱਪੀ ਕੋਲ ਇਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ।
ਰਹਿੰਦੇ ਰਹੇ।
ਜਿਹੜੇ ਪ੍ਰਵੀਨ ਬਾਬਾ ਜੀ ਹੈ ਨਾ ਦੀਨਾ ਨਗਰ ਵਾਲੇ, ਉਹ ਪਹਿਲਾਂ ਗੁਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੀ।
ਉਹ ਕਹਿੰਦੇ ਸਾਡੇ ਕੋਲ ਰਿਟਨ ਲਿਖ ਕੇ ਸਭ ਕੁਝ ਹੈਗਾ ਵਾ।
ਵੇਖੋ ਜੀ, ਕਹਿਣ ਨੂੰ ਤਾਂ ਬੜਾ ਕੁਝ ਕਹਿ ਦਾਂਗੇ ਜੀ, ਉਹ ਤਾਂ ਮੁੰਡੇ ਵੀ ਲੈ ਕੇ ਆਉਂਦੇ ਆ।
ਗੁਰਦਾਸਪੁਰ ਕਦੋਂ ਰਹਿੰਦੇ ਬਾਬਾ ਜੀ?
ਹਾਂਜੀ?
ਕਦੋਂ ਰਹੇ ਬਾਬਾ ਪ੍ਰਵੀਨ ਗੁਰਦਾਸਪੁਰ?
ਉਹ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਰਹੇ ਆ।
ਗੱਲ।
ਉਹ ਪਹਿਲਾਂ ਦੇ ਰਹੇ ਆ, ਹਾਂਜੀ, ਕਾਫੀ ਸਾਲ ਪਹਿਲਾਂ ਇੱਥੇ ਰਹੇ।
ਹੁਣ ਲੜਾਈ ਤੁਹਾਡੀ ਕਾਹਦੀ ਏਰੀਆ ਨੂੰ ਲੈ ਕੇ?
ਏਰੀਏ ਦਾ ਸਾਡਾ ਝਗੜਾ, ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ, ਗੁੰਡਾਗਰਦੀ ਕਰਦੇ ਪਏ ਆ।
ਉਹ ਕਹਿੰਦੇ ਆ ਬੰਦੇ ਲੈ ਕੇ ਆਏ ਆ।
ਨਹੀਂ ਨਹੀਂ ਨਹੀਂ, ਆ ਮੇਰੇ ਨਾਲ ਸੁਣੋ ਸੁਣੋ, ਡਾਲਾ ਫਾਰਮ ਦੇ ਵਿੱਚ ਅਸੀਂ ਲੜਾਈ ਕੀਤੀ, ਸਿਰਫ ਬਾਬੇ ਬਾਬੇ ਲੜੇ ਆ, ਠੀਕ ਆ।
ਸਾਡੇ ਨਾਲ।
ਉਹਨਾਂ ਨੇ ਤਾਂ ਫੇਰ ਵੀ ਛੱਬੀਆਂ ਝੂਠੀਆਂ ਬਣਾਈਆਂ ਤੇ ਸਾਡੇ ਕੋਲ ਵੀਡੀਓ ਪ੍ਰੂਫ ਸੀ, ਕਿਉਂਕਿ ਉਹ ਭਾਜੀ ਨੇ ਵੀਡੀਓ ਬਣਾਈ ਸੀਗੀ, ਖਬਰ ਛਾਪਣ ਵਾਲਿਆਂ ਨੇ, ਉਹਨੇ ਬਣਾਈ ਵੀ ਸੀ। ਉਹਦਾ ਕਲਿੱਪ ਵੀ ਸਾਡੇ ਕੋਲ ਪੂਰਾ ਅਸੀਂ ਵਿਖਾਇਆ ਵੀ ਸੀ, ਉਹਦਾ ਝੂਠਾ ਪਰਚਾ ਹੋਇਆ ਵਾ।
ਐਸਐਚਓ ਸਾਹਿਬ ਕੀ ਕਹਿੰਦੇ?
ਐਸਐਚਓ ਸਾਹਿਬ ਨੇ ਇਹੀ ਆਖਿਆ ਵਾ ਵੀ ਅਸੀਂ ਤੁਹਾਡਾ ਪੂਰਾ ਮਾਨ ਤਾਨ ਰੱਖਾਂਗੇ, ਪੂਰਾ ਇਨਸਾਫ ਕਰਵਾਵਾਂਗੇ, ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ। ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦੀਨਾ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਪਠਾਨਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ, ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ, ਜਿਹੜੇ ਉਹਨਾਂ ਕੋਲ ਹੋਰ ਆਏ ਆ, ਸ਼ਰੇਆਮ ਹੱਥੇ ਵੀ ਪੈਂਦੇ ਹੋ। ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪਾਂ ਵੀ ਹੈਗੀਆਂ ਵਾ। ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ, ਅਸੀਂ ਇਸ ਅਫਸਰ ਕੋਲ ਆਏ, ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ, ਵੇਖੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਆ, ਬਾਬੇ ਬਾਬੇ ਲੜਨ, ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ, ਠੀਕ ਹੈ ਜੀ, ਉਹ ਕੰਮ ਗਲਤ ਹੈ।
ਇਹ ਕੀ ਤੁਸੀਂ ਨਕਲੀ ਬਣੇ ਆ ਮਤਲਬ?
ਅਸੀਂ ਉਹ ਨਹੀਂ ਕਹਿੰਦੇ ਬਾਬੇ ਨਕਲੀ ਬਣੇ, ਪਰ ਸਾਡੇ ਨਾਲ ਏਰੀਏ ਦੇ ਝਗੜਾ ਬਸ, ਅਸੀਂ ਕਿਸੇ ਬਾਰੇ, ਹਾਂ, ਇਹ ਪੁਰਾਣਾ ਚੱਲਦਾ ਪਿਆ। ਹੁਣ ਅਸੀਂ ਦਿਨ ਦਿਹਾੜ ਦੇ ਕੇ ਇਹਨਾਂ ਨੂੰ ਆਖਿਆ ਵੀ ਅਸੀਂ ਦਿਨ ਦਿਹਾੜ ਮੰਗਣਾ, ਉਹਦੇ ਵਿੱਚ ਵੀ ਸਾਨੂੰ ਗੁੰਡਾਗਰਦੀ ਕਰਦੇ ਪਏ ਆ।
ਅੱਜ ਕਿੱਥੇ ਲੜਾਈ ਹੋਈ ਹੈ ਤੁਹਾਡੀ? ਅੱਜ ਕਿੱਥੇ ਆਮਨੇ ਸਾਹਮਣੇ?
ਅੱਜ ਅਸੀਂ ਇੱਥੇ ਸਿਰਫ ਇੱਥੇ ਹਸਪੀਟਲ ਆਏ ਆ ਥਾਣੇ 'ਚ, ਵੀ ਵੇਖੋ, ਇਹ ਸਾਰਾ ਦੀਵਾਲੀ ਮੰਗਦੇ ਪਏ ਆ, ਸਾਡਾ ਕੋਈ ਫੈਸਲਾ ਨਹੀਂ ਹੋਇਆ। ਅਸੀਂ ਇਹੀ ਐਸਐਚਓ ਕੋਲ ਲੈ ਕੇ ਅਪੀਲ ਆਏ ਆ ਵੀ ਸਾਡਾ ਪਹਿਲਾਂ ਇਨਸਾਫ ਕੀਤਾ ਜਾਓ। ਵੇਖੋ, ਇੱਜ਼ਤ ਸਭ ਦੀ ਬੱਚਿਆਂ ਵਾਲੇ ਦੀ ਹੁੰਦੀ ਆ। ਅਸੀਂ ਇਹ ਚਾਹੁੰਦੇ ਆ ਵੀ ਸ਼ਹਿਰ ਵਾਸੀ ਆ, ਬਾਬਿਆਂ ਨੂੰ ਰੱਬ ਤਰ੍ਹਾਂ ਪੂਜਦੇ ਆ। ਜੇ ਬਾਬਾ ਹੀ ਇੱਕ ਦੂਜਾ ਲੜੂਗਾ ਤਾਂ ਰੱਬ ਤਰ੍ਹਾਂ ਕੌਣ ਪੂਜੂਗਾ?
ਹਾਂ, ਬਿਲਕੁਲ।
ਠੀਕ ਹੈ ਜੀ, ਇੱਕ ਦੂਜੇ ਨੂੰ ਆਪਾਂ ਮੁੰਡਾ ਕਵਾਂਗੇ, ਕੁੜੀ ਕਵਾਂਗੇ। ਵੇਖੋ, ਆਏ ਤਾਂ ਭਗਵਾਨ ਜੀ ਦਾ ਵਰਦਾਨ ਦੇ ਕੇ ਹੀ ਆ ਸਾਰੇ। ਤਾਂ ਅਸੀਂ ਇਹੀ ਚਾਹੁੰਦੇ ਆ ਵੀ ਇਹ ਜਿਹੜੀ ਗੁੰਡਾਗਰਦੀ, ਅਸੀਂ ਇਹਨਾਂ ਨੂੰ ਅੱਜ ਆਖਿਆ ਵੀ ਤੁਸੀਂ ਇੱਕ ਸਾਈਡ ਮੰਗੋ, ਅਸੀਂ ਇੱਕ ਸਾਈਡ ਮੰਗਾਂਗੇ। ਕਹਿੰਦੇ ਨਾ ਜੀ, ਅਸੀਂ ਮੰਗਣ ਨਹੀਂ ਦਿੰਦੇ। ਇਹ ਇੱਕ ਸ਼ਹਿਰ ਨਹੀਂ ਮੰਗਦੇ ਪਏ, ਭਾਂਡਿਆਂ ਵਾਲਾ ਇਹ ਮੰਗਦੇ ਪਏ, ਗੁਰਦਾਸਪੁਰ ਇਹ ਮੰਗਦੇ ਪਏ, ਬੰਗਾਲਾ ਇਹ ਮੰਗਦੇ, ਗੰਦਕਾ ਇਹ ਮੰਗਦੇ ਪਏ ਆ। ਸਾਡੇ ਕੋਲ ਕੀ ਹੈ?
ਅੰਮ੍ਰਿਤਸਰ ਤੋਂ ਵੀ ਆ ਕੇ ਕੋਈ ਆ ਰਿਹਾ।
ਗੁਰਦਾਸਪੁਰ ਗੁਰਦਾਸਪੁਰ ਉਹ ਚ ਵੀ ਨਹੀਂ ਮੰਗਣ ਦਿੰਦੇ, ਸਾਡੇ ਕੋਲ ਦੋ ਸ਼ਹਿਰ ਆ।
ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਕੁਝ ਬਾਹਰ ਦੇ ਵੀ ਹੈਗੇ ਨੇ ਬਾਬੇ ਜਿਹੜੇ ਆ ਕੇ ਇੱਥੇ ਮੰਗ ਰਹੇ ਨੇ।
ਵੇਖੋ ਦ- ਇਹ ਨਹੀਂ ਹੁੰਦਾ। ਵੇਖੋ, ਬਾਹਰੋਂ ਦੁਨੀਆ ਹੀ ਆਉਂਦੀ ਆ ਪ੍ਰੋਪਰ, ਇੱਥੋਂ ਕੋਈ ਬੱਚਾ ਨਹੀਂ ਕਿਸੇ ਦਾ ਮੰਗ ਸਕਦਾ। ਹੁਣ ਕਈ ਬੱਚੇ ਬਾਹਰ ਜਾਂਦੇ ਪਏ, ਉਹ ਆਪਾਂ ਰੋਕ ਸਕਦੇ ਆ?
ਇੱਕ ਵਾਰ ਰੋਪ ਲਾਇਆ ਤੁਹਾਡੇ ਨਾਲ, ਉਹ ਜਿਹੜੀ ਬੀਬੀ ਆ ਉਹ ਖੁਸਰਾ ਨਹੀਂ ਤੁਹਾਡੇ ਨਾਲ ਰਹਿੰਦੀ ਉਹ।
ਵੇਖੋ ਵੇਖੋ ਉਹ ਅਸੀਂ ਉਹਨਾਂ ਨੇ ਵਧਾਈ ਤੇ ਕਿਤੇ ਗਏ ਨਹੀਂ, ਸਾਡੇ ਨਾਲ ਆਏ ਆ। ਉਹ ਭਰਜਾਈ ਹੈ ਸਾਡੀ, ਉਹਦੇ ਨਾਲ ਇੰਟਰਫੇਅਰ ਹੀ ਨਹੀਂ। ਉਹਨਾਂ ਕੋਲ ਵੀ ਜਨਾਨੀ ਹੈ ਕਿ ਮੇਰੇ ਕੋਲ ਵੀ ਵੀਡੀਓ ਹੈਗੀ ਉਹਦੀ।
ਉਹਨਾਂ ਦੇ ਕੋਲ ਵੀ ਜਨਾਨੀ।
ਠੀਕ ਹੈ, ਉਹਨਾਂ ਕੋਲ ਚਾਰ ਹੈ।
ਚਾਰ ਜਨਾਨੀ ਰੱਖੀ ਹੋ।
ਚਾਰ ਉਹਨਾਂ ਕੋਲ, ਸਾਡੀ ਉਹ ਭਰਜਾਈ ਹੈ। ਅਸੀਂ ਤਾਂ ਮੱਲੇ 'ਚ ਲੈ ਕੇ ਆਏ, ਸਾਨੂੰ ਤਾਂ ਮੂੰਹਾਂ ਦੇ ਉੱਤੇ ਵੀ ਧਮਕੀ ਦਿੰਦੇ ਆਹ ਵੇਖੋ, ਇਹਨਾਂ ਕੋਲ ਹੈਗੀ ਹੈ।
ਸਾਨੂੰ ਫੋਨਾਂ ਤੇ ਸਾਨੂੰ ਫੋਨਾਂ ਤੋਂ ਵੀ ਧਮਕੀਆਂ ਦਿੰਦੇ ਆ।
ਮੈਂ ਤੁਹਾਨੂੰ ਕਹਿੰਨੀ ਜੰਮੂ ਦੀ ਆ, ਉਹਨੂੰ ਤਵੀ ਪਾਰ ਕੀਤਾ ਵਾ।
ਸਾਰੀ ਜਨਾਨੀ ਜੰਮੂ ਦੀ ਹੈ।
ਐਸਾ ਨਾਮ ਆ, ਵੇਖੋ, ਅਸੀਂ ਝੂਠ ਮਾਰਾਂਗੇ?
ਠੀਕ ਹੈ ਫਿਰ।
ਹਾਂਜੀ, ਸਾਡੀ ਬੇਨਤੀ ਹੈ ਇਨਸਾਫ ਕੀਤਾ ਜਾਵੇ। ਇਹ ਜਿਹੜੀ ਬਾਬਿਆਂ ਦੀ ਲੜਾਈ ਹੈ, ਇਹ ਗੱਲ ਖਤਮ ਕੀਤੀ ਜਾਵੇ, ਬਸ ਇਹਨਾਂ ਇਨਸਾਫ ਕੀਤਾ ਜਾਵੇ।
ਸਾਨੂੰ ਇਨਸਾਫ ਚਾਹੀਦਾ। ਕੱਲ ਸਾਨੂੰ ਕੁਝ ਹੋ ਜਾਵੇ ਤੇ ਇਹ ਜ਼ਿੰਮੇਵਾਰ ਇਹੀ ਆ।
ਤੇ ਜ਼ਿੰਮੇਦਾਰ ਹੈ ਜਿਹੜੇ ਪ੍ਰਵੀਨ ਬਾਬੇ ਦੇ ਦੇਖੋ ਜਿੰਨੇ ਵੀ ਹੈਗੇ ਆ, ਬਸ ਇੱਕ ਹੀ ਬਣਾਤੀ ਹੈ।
ਹਾਂਜੀ, ਮੇਰੇ ਨਾਲ।
मेरे को लगा भी है।
ਹਾਂ।
ਤੁਸੀਂ ਵੀ ਬੋਲਦੇ ਵਿੱਚ।
ਹਾਂਜੀ।
ਕੀ ਕੀ ਹੋਇਆ ਬਾਬਾ ਤੁਹਾਡੇ?
ਹਾਂਜੀ, ਮੈਂ ਸ਼ਿਵਾਨੀ ਬਾਬਾ ਜੀ ਮਾਡਲ ਟਾਊਨ ਤੋਂ ਪ੍ਰਵੀਨ ਦਾਦੀ ਜੀ ਕੀ ਪੋਤਰੀ ਬੋਲਦੀ ਪਈ ਹਾਂ।
मुझे लगा भी तो है, बताऊंगी नहीं। ये देखो।
ਅੱਜ ਅਸੀਂ ਥਾਣੇ ਆਏ ਸੀ, ਸਿਟੀ ਥਾਣੇ ਗੁਰਦਾਸਪੁਰ ਦੇ ਵਿੱਚ। ਸਾਡਾ ਇਲਾਕੇ ਦੇ ਕਰਕੇ ਸਾਡਾ ਝਗੜਾ ਚੱਲਦਾ ਪਿਆ। ਪਹਿਲੇ ਇਹਨਾਂ ਨੇ ਦੋ ਸਾਲ ਹੋ ਗਏ ਕਰਤੇ ਤੂੰ ਕਦੀ ਇੱਧਰ, ਕਦੀ ਉੱਧਰ, ਕਦੀ ਉੱਧਰ, ਕਦੀ ਇੱਧਰ। ਇਹ ਕਹਿੰਦੇ ਅਸੀਂ ਈਦ ਦਾ ਫੈਸਲਾ ਕਰਾਂਗੇ। ਈਦ ਵੀ ਲੰਘ ਗਈ, ਹੁਣ ਦੂਜੀ ਈਦ ਵੀ ਲੰਘ ਗਈ। ਪੂਰਾ ਸਾਲ ਇਹਨਾਂ ਸਾਡਾ ਵੇਸਟ ਕਰਤਾ। ਨਾ ਇਹ ਸਾਨੂੰ ਮੰਗਣ ਦਿੰਦੇ, ਅਸੀਂ ਜਿੱਥੇ ਜਾਂਦੇ ਸਾਨੂੰ ਫੜ ਲੈਂਦੇ, ਸਾਨੂੰ ਮਾਰਦੇ ਵੀ ਆ। ਕੱਲ ਸਾਨੂੰ ਕੁਝ ਹੋ ਵੀ ਜਾਵੇ, ਇਹ ਹੀ ਜ਼ਿੰਮੇਵਾਰ ਆ। ਇਹ ਕਹਿੰਦੇ ਇਹ ਨਕਲੀ ਹੈ, ਫਲਾਣੇ ਅਸਲੀ ਹੈ, ਸਾਰੇ ਅਸਲੀ ਹੁੰਦੇ ਆ।
ਮਤਲਬ ਵਧਾਈ ਨੂੰ ਲੈ ਕੇ ਲੜਾਈ ਇਹਨਾਂ ਦੀ।
ਹਾਂਜੀ, ਬ- ਇਲਾਕੇ ਕਰਕੇ ਸਾਡੀ ਲੜਾਈ ਹੈ।
ਇਹ ਪੁਲਿਸ ਦੇ ਧਿਆਨ ਚ ਪਹਿਲਾਂ ਵੀ ਲਿਆਂਦਾ ਸੀ?
ਹਾਂਜੀ, ਪਹਿਲੇ ਵੀ ਹੋਇਆ ਇੱਥੇ। ਅਸੀਂ ਕਿੰਨੀ ਐਪਲੀਕੇਸ਼ਨਾਂ ਦਿੱਤੀਆਂ, ਪੁੱਛੋ ਸਰ, ਕਿੰਨੀ ਵਾਰ ਸਾਨੂੰ ਕਹਿ ਕੇ ਚੱਲ ਗਿਆ ਅਸੀਂ ਈਦ ਬਾਅਦ ਫੈਸਲਾ ਕਰਾਂਗੇ। ਅੱਜ ਈਦ ਕਿਆ, ਅਗਲੀ ਈਦ ਆਨੇ, ਹੁਣ ਤੀਸਰੀ ਈਦ ਆਨੇ ਵਾਲੀ ਹੈ।
ਮੈਂ ਸ਼ੱਬੋ ਮਾਈ ਆ। ਹਾਂਜੀ, ਗੁਰਦਾਸਪੁਰ ਚ ਰਹਿੰਦੀ ਆ, ਸਲਾਮਾਬਾਦ ਮਹੱਲੇ ਮੇਰੀ ਕੋਠੀ ਆ। ਇਹ ਮੇਰਾ ਛੋਟਾ ਗੁਰਭਾਈ ਆ। ਅਸੀਂ ਬਾਜ਼ਾਰ ਮੰਗਦੇ ਪਏ ਆ। ਅਸੀਂ ਸਾਡਾ ਸ਼ਹਿਰ ਹੈ, ਅਸੀਂ ਵਧਾਈਆਂ ਲੈਂਦੇ ਹਾਂ ਆਪਣੀਆਂ। ਇਹ ਧਾਰੀਵਾਲ ਤੋਂ ਆਉਂਦੇ ਆ ਖੁਸਰੇ, ਕੋਈ ਦੀਨਾ ਨਗਰ ਤੋਂ ਖੁਸਰੇ ਨੇ। ਇਹ ਆਪਣਾ ਆਪਣਾ ਸ਼ਹਿਰ ਮੰਗਣ, ਸਾਡੇ ਗੁਰਦਾਸਪੁਰ ਚ ਕੋਈ ਵਧਾਈ ਨਾ ਮੰਗੇ। ਅੱਜ ਮਸਲਾ ਇਹ ਗਿਆ, ਸਾਨੂੰ ਸਾਹਿਬ ਨੇ ਬੁਲਾਇਆ ਇੱਥੇ ਵੀ ਤੁਸੀਂ ਆਓ, ਉਹ ਆਏ ਦੇ ਨੇ ਤੇ ਗੱਲਬਾਤ ਕਰਨੀ ਹੈ। ਅਸੀਂ ਆਏ ਆ ਤੇ ਫਿਰ ਇਹ ਬਦਤਮੀਜ਼ੀ ਕਰਨ ਸ਼ੁਰੂ ਹੋ ਗਏ ਨੇ। ਥਾਣੇ ਦੇ ਵਿੱਚ
ਅਸੀਂ ਨਿਕਲ ਕੇ ਜਾ ਰਹੇ ਥੇ, ਇਹ ਬਦਤਮੀਜ਼ੀ ਕਰਨੇ ਚਾਲੂ ਕਰ दिए।
ਹੱਥੋਂ ਪਾਈ ਕਰਨ ਲੱਗ ਪਏ।
ਹਾਥੋਂ ਪਾਈ, ਇਹਨਾਂ ਦੇ ਬੱਚੇ ਬੱਚੇ ਹਾਥੋਂ ਪਾਈ ਕਰਨੇ में ਖੜੇ ਹੋ ਗਏ।
ਕਿਉਂ ਕਹਿੰਦੇ
ਅਸੀਂ ਕਿਉਂ ਨਕਲੀ ਹੁੰਦੇ? ਅਸੀਂ ਗੁਰਦਾਸਪੁਰ ਦੇ ਹੈ, ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ, ਅਸੀਂ ਇੱਥੇ ਰਹਿੰਦੇ, ਇਹ ਬਾਹਰੋਂ ਆਉਂਦੀ ਹੈ,
ਇਹ ਬਾਹਰੋਂ ਆਉਂਦੇ ਆ ਮੰਗਣ, ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ।
ਇਹ ਦੀਨਾਨਗਰ ਤੋਂ ਆਉਂਦੇ।
ਇਹਨਾਂ ਵਿੱਚ ਇਹਨਾਂ ਵਿੱਚ
ਹਾਂਜੀ, ਬੰਗਲਾਦੇਸ਼ੀ ਵੀ ਹੈਗੇ ਨੇ ਇਹਨਾਂ ਦੇ ਨਾਲ ਸਾਰੇ। ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਜੇ ਇਹੋ ਜਿਹੇ ਕੰਮ ਕਰਨੇ ਆ, ਲੜਾਈ ਝਗੜੇ। ਉਹਨਾਂ ਨੇ ਕਿਹਾ ਵੀ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ।
ਹਾਂ,
ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੀ ਕਰਿਓ ਤੇ ਆਪਣੇ ਪੈਲੇਸ 'ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਬੁਲਾਇਓ ਤੇ ਫੈਸਲਾ ਕਰ ਦਿਆਂਗੇ।
ਫੈਸਲਾ ਕਰਨਾ। ਹਾਂਜੀ, ਹਾਂ
ਉਨੇ ਦਿਨ ਤੁਸੀਂ ਬਾਜ਼ਾਰ ਮੰਗਣਾ, ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ, ਨਾ ਇਹ ਵਧਾਈਆਂ ਚੁੱਕਣ।
ਹਾਂ, ਨਹੀਂ ਨਹੀਂ।
ਅ, ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ, ਜਿਹਦੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਕਿ ਉਹ ਕਹਿੰਦੇ ਵੀ ਸਾਡਾ ਗੁਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਇਹਦੇ ਵਿੱਚ। ਇਸ ਕਾ ਇਸ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ। ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ। ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗ ਆ ਉਹ ਡਿਸਾਈਡ ਕਰ ਸਕਦੇ ਵੀ ਕਿਹਨੂੰ ਕਿਹੜਾ ਏਰੀਆ ਦੇਣਾ। ਸੋ ਅਸੀਂ ਇਹਨਾਂ ਨੂੰ ਇਹੀ ਸੁਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬਹਿ ਕੇ ਆਪਸ ਵਿੱਚ ਇਹ ਗੱਲ ਕਰ ਲਓ। ਸੋ ਉਹਨਾਂ ਨੇ ਉਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਹੈ ਇਸ ਚੀਜ਼ ਦਾ ਡਿਸਾਈਡ ਕਰ ਲੈਣ। ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿਹਨੇ ਲਾਅ ਐਂਡ ਆਰਡਰ the problem ਖੜੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਕਾਰਵਾਈ ਵੀ ਹੋਏਗੀ। ਇਹਦੇ ਵਿੱਚ ਇੱਕ ਸ਼ੰਭੂ ਮਹੰਤ ਹੈਗਾ ਜੀ, ਜਿਹਨਾਂ ਨਾਲ ਦਿਵਿਆ ਹੈਗੀ ਹੈ, ਔਰ ਦੂਜੇ ਪਾਸੇ ਜਿਹੜਾ ਦਾਵਾ ਇੱਕ ਨਹੀਂ, ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ।
ਕਿਹੜਾ ਕਿਹੜਾ ਗਰੁੱਪ? ਨਹੀਂ ਨਹੀਂ, ਦਾਵਾ ਦਾਵਾ ਕਿਹੜਾ ਗਰੁੱਪ ਰਾਜੀ?
ਇੱਥੇ ਜਿਹੜੇ ਸਾਡੇ ਕੋਲ ਇੱਕ ਮੰਜਲੀ ਹੈ, ਇੱਕ ਜਿਹੜੀ ਮੰਜ- ਮੰਜਲੀ ਮਹੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮਹੰਤ ਦੀ ਪਾਰਟੀ। ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਟੱਸਰ ਚੱਲ ਰਹੀ ਹੈ ਕਿ ਅ, ਗੁਰਦਾਸਪੁਰ ਜਿਹੜਾ ਉਹ ਇੱਕ ਸਾ- ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ।